ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਮਨ ਮਨਾ ਭਵ ਦੇ ਨਾਲ ਮਧਿਆ ਜੀ ਭਵ ਦੇ ਮੰਤਰ ਸਰੂਪ ਦੇ ਵਿੱਚ ਸਥਿਤ ਰਹਿਣ ਵਾਲੇ ਮਹਾਨ ਆਤਮਾ ਭਵ। ਤੁਸੀਂ ਬੱਚਿਆਂ ਨੂੰ ਮਨ ਮਨਾ ਭਵ ਦੇ ਨਾਲ ਮਧਿਆ ਜੀ ਭਵ ਦਾ ਵੀ ਵਰਦਾਨ ਹੈ। ਆਪਣਾ ਸਵਰਗ ਦਾ ਸਰੂਪ ਸਮ੍ਰਿਤੀ ਵਿੱਚ ਰਹੇ, ਇਸ ਨੂੰ ਕਿਹਾ ਜਾਂਦਾ ਹੈ ਮਧਿਆ ਜੀ ਭਵ। ਜੋ ਆਪਣੇ ਸ੍ਰੇਸ਼ਟ ਪ੍ਰਾਪਤੀਆਂ ਦੇ ਨਸ਼ੇ ਦੇ ਵਿੱਚ ਰਹਿੰਦੇ ਨੇ, ਉਹੀ ਮਧਿਆ ਜੀ ਭਵ ਦੇ ਮੰਤਰ ਸਰੂਪ ਦੇ ਵਿੱਚ ਸਥਿਤ ਰਹਿ ਸਕਦੇ ਨੇ। ਜੋ ਮਧਿਆ ਜੀ ਭਵ ਹੈ, ਉਹ ਮਨ ਮਨਾ ਭਵ ਤਾਂ ਹੋਣਗੇ ਹੀ। ਇਸ ਤਰ੍ਹਾਂ ਦੇ ਬੱਚਿਆਂ ਦੇ ਹਰ ਸੰਕਲਪ, ਹਰ ਬੋਲ, ਹਰ ਕਰਮ ਮਹਾਨ ਹੋ ਜਾਂਦੇ ਹਨ। ਸਮ੍ਰਿਤੀ ਸਰੂਪ ਬਣਨਾ ਮਾਨਾ ਮਹਾਨ ਆਤਮਾ ਬਣਨਾ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸਮ੍ਰਿਤੀ ਦਿਲਾ ਰਹੇ ਨੇ, ਯਾਦ ਦਿਲਾ ਰਹੇ ਨੇ ਸਾਡਾ ਲਕਸ਼ ਕੀ ਹੈ। ਮਨ ਮਨਾ ਭਵ ਦਾ ਮਤਲਬ ਹੈ ਕਿ ਮਨ ਹੀ ਮਨ ਉਸ ਇੱਕ ਪਰਮਾਤਮਾ ਨੂੰ ਯਾਦ ਕਰਨਾ, ਅਤੇ ਮਧਿਆ ਜੀ ਭਵ ਦਾ ਮਤਲਬ ਹੈ ਕਿ ਆਪਣੇ ਲਕਸ਼ ਨੂੰ ਯਾਦ ਕਰਨਾ। ਕਹਿੰਦੇ ਬ੍ਰਹਮਾ ਵਿਸ਼ਨੂੰ ਮਹੇਸ਼ ਜਿਹੜੇ ਵਿਚਕਾਰ ਖੜੇ ਨੇ, ਵਿਸ਼ਨੂੰ ਜੀ ਮੱਧਿਆ ਦੇ ਵਿੱਚ ਖੜੇ ਨੇ, ਪਰਮਾਤਮਾ ਕਹਿੰਦੇ ਉਸ ਨੂੰ ਆਪਣੇ ਜੀਵਨ ਦਾ ਲਕਸ਼ ਬਣਾਓ ਕਿ ਅਸੀਂ ਕੀ ਬਣਨਾ ਹੈ। ਨਰ ਤੋਂ ਨਾਰਾਇਣ, ਨਾਰੀ ਤੋਂ ਲਕਸ਼ਮੀ, ਮਾਨਸ ਤੋਂ ਦੇਵਤਾ। ਇਸ ਲਕਸ਼ ਨੂੰ ਹਮੇਸ਼ਾ ਜਦ ਅਸੀਂ ਸਮ੍ਰਿਤੀ ਦੇ ਵਿੱਚ ਰੱਖਦੇ ਹਾਂ ਤਾਂ ਸਾਡੇ ਅੰਦਰ ਉਹ ਗੁਣ ਆਣੇ ਆਟੋਮੈਟਿਕ ਸ਼ੁਰੂ ਹੋ ਜਾਂਦੇ ਨੇ। ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਕੋਈ ਬੱਚਾ ਸਕੂਲ ਜਾਂਦਾ ਹੈ, ਅਸੀਂ ਉਹਨੂੰ ਪ੍ਰੇਰਣਾ ਦਿੰਦੇ ਹਾਂ ਵੀ ਰੋਜ਼ ਸਕੂਲ ਜਾਣਾ ਚਾਹੀਦਾ ਹੈ, ਵੱਡਿਆਂ ਦਾ ਰਿਗਾਰਡ ਕਰਨਾ ਚਾਹੀਦਾ ਹੈ, ਟੀਚਰਸ ਦਾ ਕਹਿਣਾ ਮੰਨਣਾ ਚਾਹੀਦਾ ਹੈ। ਪਰ ਕਿਉਂ? ਤੇ ਬੱਚੇ ਨੂੰ ਲਕਸ਼ ਦਿੰਦੇ ਹਾਂ ਕਿ ਇਹਨਾਂ ਕੋਲੋਂ ਪੜ੍ਹ ਕੇ ਹੀ ਤੁਸੀਂ ਕੀ ਬਣੋਗੇ, ਵੱਡੇ ਇਨਸਾਨ ਬਣੋਗੇ, ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਜੱਜ, ਵਕੀਲ, ਜੋ ਵੀ ਬੱਚੇ ਦਾ ਲਕਸ਼ ਹੈ, ਜੋ ਬਣਨਾ ਚਾਹੁੰਦਾ ਹੈ, ਉਹਨੂੰ ਲਕਸ਼ ਯਾਦ ਕਰਾਇਆ ਜਾਂਦਾ ਹੈ ਕਿ ਇਸ ਲਕਸ਼ ਨੂੰ ਪ੍ਰਾਪਤ ਕਰਨ ਲਈ ਆਪਣੇ ਅੰਦਰ ਉਹ ਪੜ੍ਹਾਈ ਲਈ ਜਜ਼ਬਾ ਪੈਦਾ ਕਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਗਿਆਨ ਮਾਰਗ ਦੇ ਵਿੱਚ ਵੀ ਪਰਮਾਤਮਾ ਕਹਿੰਦੇ ਨੇ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਉਸ ਰੱਬ ਨੂੰ ਯਾਦ ਕਰਨਾ ਹੈ, ਪਰ ਉਸ ਰੱਬ ਨੂੰ ਯਾਦ ਕਰਨ ਨਾਲ ਕੀ ਹੋਏਗਾ, ਇਹ ਲਕਸ਼ ਵੀ ਸਾਨੂੰ ਪਤਾ ਹੋਣਾ ਜ਼ਰੂਰੀ ਹੈ। ਨਹੀਂ ਤਾਂ ਜਿਸ ਤਰ੍ਹਾਂ ਬਿਨਾਂ ਲਕਸ਼ ਦੇ ਬੱਚਾ ਸਕੂਲ ਜਾਂਦਾ ਹੈ, ਉਹ ਕਿੰਨੇ ਕੁ ਦਿਨ ਜਾਏਗਾ, 2-4 ਦਿਨ, ਕੁਝ ਦਿਨ ਜਾਏਗਾ, ਕੁਝ ਸਾਲ ਜਾਏਗਾ, ਉਸ ਤੋਂ ਬਾਅਦ ਹੌਲੀ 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 ਉਹਦਾ ਇੰਟਰਸਟ ਘੱਟ ਜਾਏਗਾ, ਕਿਉਂਕਿ ਉਹਦੇ ਕੋਲ ਕੋਈ ਲਕਸ਼ ਨਹੀਂ ਹੈ। ਇਸੇ ਤਰ੍ਹਾਂ ਹੀ ਗਿਆਨ ਮਾਰਗ ਦੇ ਵਿੱਚ ਵੀ ਅਸੀਂ ਚੱਲ ਰਹੇ ਹਾਂ, ਪਰਮਾਤਮਾ ਨੂੰ ਯਾਦ ਕਰ ਰਹੇ ਹਾਂ, ਸਵੇਰੇ ਸ਼ਾਮ ਸੇਵਾ ਕਰ ਰਹੇ ਹਾਂ, ਜੀਵਨ ਦੇ ਵਿੱਚ ਧਾਰਨਾ ਕਰ ਰਹੇ ਹਾਂ, ਪਰ ਸਾਨੂੰ ਪਤਾ ਹੋਣਾ ਜ਼ਰੂਰੀ ਹੈ ਕਿ ਸਾਡਾ ਲਕਸ਼ ਕੀ ਹੈ। ਜੇਕਰ ਅਸੀਂ ਬਿਨਾਂ ਲਕਸ਼ ਦੇ ਚੱਲਾਂਗੇ, ਕੁਝ ਦਿਨ, ਕੁਝ ਮਹੀਨੇ, ਕੁਝ ਸਾਲ ਜ਼ਰੂਰ ਅਸੀਂ ਚੱਲਾਂਗੇ, ਲੇਕਿਨ ਉਸ ਤੋਂ ਬਾਅਦ ਹੌਲੀ ਹੌਲੀ ਪੈਰ ਪਿੱਛੇ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇਹ ਲਕਸ਼ ਨਹੀਂ ਹੈ। ਅੱਜ ਪਰਮਾਤਮਾ ਨੇ ਕਿਹਾ ਕਿ ਲਕਸ਼ ਨੂੰ ਯਾਦ ਕਰੋਗੇ ਤਾਂ ਲੱਛਣ ਤੁਹਾਡੇ ਅੰਦਰ ਆਟੋਮੈਟਿਕਲੀ ਆਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਅੱਜ ਅਸੀਂ ਸਾਰਾ ਦਿਨ ਇਸ ਸਮ੍ਰਿਤੀ ਦੇ ਵਿੱਚ ਰਹਾਂਗੇ ਕਿ ਮੈਂ ਆਤਮਾ ਸਵਰਗ ਦਾ ਰਾਜ ਪ੍ਰਾਪਤ ਕਰਨ ਵਾਲੀ ਆਤਮਾ ਹਾਂ। ਮੇਰਾ ਲਕਸ਼, ਮੇਰੇ ਜੀਵਨ ਦਾ ਉਦੇਸ਼ ਇਸ ਮਾਨਸ ਜਨਮ ਦੇ ਵਿੱਚ ਸਰਵ ਪ੍ਰਾਪਤੀਆਂ ਨੂੰ ਹਾਸਿਲ ਕਰਨਾ ਹੈ। ਮੈਂ ਆਤਮਾ ਮਨ ਹੀ ਮਨ ਉਸ ਪਿਤਾ ਪਰਮਾਤਮਾ ਨੂੰ ਯਾਦ ਕਰਕੇ ਆਪਣੇ ਲਕਸ਼ ਨੂੰ ਪ੍ਰਾਪਤ ਕਰ ਰਹੀ ਹਾਂ। ਮੈਂ ਆਤਮਾ ਮਹਾਨ ਆਤਮਾ ਬਣ ਰਹੀ ਹਾਂ। ਓਮ ਸ਼ਾਂਤੀ।